ਦੋ ਮਹੀਨੇ ਚੱਲੀ ਕੁੜੀ ਤੇ ਹੁਣ ਕਿਹਨੂੰ ਤੰਗ ਕਰਿਆ ਕਰੇਂਗੀ? ਹੁਣ ਕਿਵੇਂ ਮਾਮੇ ਨੂੰ ਤੰਗ ਕਰਿਆ ਕਰੇਂਗੀ?
ਜੋ ਦੋ ਮਹੀਨਿਆਂ ਬਾਅਦ ਆਉਂਗੀ ਉਦੋਂ ਤੁਹਾਨੂੰ ਮਾਰੂੰਗੀ।
ਉਦੋਂ ਮੈਨੂੰ ਮਾਰੇਂਗੀ? ਮੇਰਾ ਵੀ
ਨਹੀਂ, ਤੇਰਾ ਨਹੀਂ, ਤੈਨੂੰ ਦੇਣ ਲੱਗੀ। ਚੱਲ ਉਹਨੂੰ ਫਿਰ ਦੇ ਵਹੁਟੀ।
ਵਹੁਟੀ ਨੂੰ ਦਵਾਂ?
ਹਾਂ ਹਾਂ, ਉਹਨੂੰ ਦੇ।
ਉਹ ਮੈਨੂੰ ਤਾਂ ਦਿੱਤੇ ਨਹੀਂ, ਇਹ ਮੰਮੀ ਦੀ ਸਕੀ ਭੈਣ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਦੋ ਮਹੀਨੇ ਚੱਲੀ ਕੁੜੀ ਤੇ ਹੁਣ ਕਿਹਨੂੰ ਤੰਗ ਕਰਿਆ ਕਰੇਂਗੀ? ਹੁਣ ਕਿਵੇਂ ਮਾਮੇ ਨੂੰ ਤੰਗ ਕਰਿਆ ਕਰੇਂਗੀ? ਜਦੋਂ ਦਿਲ ਜਦੋਂ ਖਿੱਚ ਚੜਦੀ ਹੁੰਦੀ ਉਦੋਂ ਮਾਮੇ ਦੇ ਆਣ ਕੇ ਸਰਾਣੇ ਬਹਿ ਨਹੀਂ ਹੁੰਦੀ ਏ।
ਵੀਡੀਓ ਕਾਲ ਤੇ।
ਹੁਣ ਕਿਵੇਂ ਬਣੂ? ਹੁਣ ਕਿਹਨੂੰ ਤੰਗ ਕਰੇਗੀ?
ਤੁਹਾਨੂੰ।
ਮੈਂ ਮੈਨੂੰ ਕਿਵੇਂ ਤੰਗ ਕਰ ਸਕਦੀ ਹੁਣ ਦੋ ਦੋ ਮਹੀਨੇ?
ਵੀਡੀਓ ਕਾਲ ਤੇ।
ਵੀਡੀਓ ਕਾਲ ਮੈਂ ਚੱਕਣੀ ਨਹੀਂ ਤੇਰੀ।
ਉਹ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਰਨਾ ਕਿਹਨੇ ਤੇ। ਮੈਂ ਮੈਂ ਨੂੰ ਤੇ ਲਾ ਲਿਆ ਕਰਨਾ।
ਲੈ। ਅਨਨੋਨ ਨੰਬਰ ਤੋਂ ਮੈਂ ਚੱਕਦਾ ਹੀ ਨਹੀਂ।
ਕੋਈ ਨਾ, ਮੈਂ ਲਾ ਲਿਆ।
ਆਪਾਂ ਨਾਉਨ ਵਾਲੇ ਨਹੀਂ ਚੱਕੀ ਤੇ ਅਨਨੋਨ ਕਿੱਥੋਂ ਚੱਕ ਲਾਂਗੇ?
ਮੈਂ ਤੇ ਲਾ ਲੂੰ।
ਹੈਂ?
ਮੈਂ ਲਾ ਲੂ ਵਿੱਚ।
ਤੇ ਜੇ ਮੈਂ ਨਾ ਚੱਕਿਆ ਫਿਰ ਕੀ ਕਰਿਆ ਕਰੇਂਗੀ?
ਫਿਰ ਮੈਂ ਜੋ ਦੋ ਮਹੀਨਿਆਂ ਬਾਅਦ ਆਉਂਗੀ ਉਦੋਂ ਤੁਹਾਨੂੰ ਮਾਰੂੰਗੀ।
ਉਦੋਂ ਮੈਨੂੰ ਮਾਰੇਂਗੀ? ਆ ਫਿਰ ਮੈਨੂੰ ਮਤਲਬ ਤੇਰਾ ਫੋਨ ਚੱਕਣਾ ਪਿਆ ਕਰਨਾ।
ਹੂੰ।
ਹੈਂ? ਇਹ ਆ ਕਰੀ ਨਹੀਂ। ਲੈ, ਇਹਨੂੰ ਕਿਹਨੇ ਦਿੱਤਾ ਏ?
ਮੈਂ ਆਪ ਲੱਭਿਆ।
ਤੇਰਾ ਨਾਂ ਕੀ ਵੈਸੇ?
Prabh.
ਕੁੜੀਆਂ ਕਹਿੰਦੀਆਂ ਗੋਲੂ ਮੋਲੂ ਜੀ ਏ, ਤੂੰ ਗੋਲੂ ਮੋਲੂ ਏ?
ਗੋਲੂ ਮੋਲੂ ਆ।
ਕੌਣ ਕਹਿੰਦਾ ਗੋਲੂ ਮੋਲੂ? ਪਤਲੀ ਜੀ ਹੈਗੀ ਐ।
ਮੈਂ ਉਹ ਗੋਲੂ ਮੋਲੂ ਆ। ਤੁਸੀਂ ਆ ਤੁਸੀਂ ਐਡਾ ਮੋਟੂ ਹੋ ਨਾ, ਮੋਟੂ ਮੋਟੇ ਸਾਹਮਣੇ ਕੋਲੋਂ ਜੇ ਕੰਪੈਰੀਜ਼ਨ ਕਰਨ ਨਾ, ਫਿਰ ਤੁਸੀਂ ਜਿੱਤੋਗੇ ਕਿਉਂਕਿ ਤੁਸੀਂ ਜ਼ਿਆਦਾ ਮੋਟੇ ਆ।
ਕਿੰਨੇ ਕਿਹਾ? ਤੂੰ ਜਿੱਤਣਾ ਤੂੰ, ਤੇਰਾ ਕੰਪੈਰੀਜ਼ਨ ਹੀ ਨਹੀਂ ਹੋ ਸਕਦਾ ਕਿਸੇ ਨਾਲ।
ਹੋ
ਹੋ ਜੂ, ਨਹੀਂ ਹੋਣਾ।
ਹੋ ਜੋ ਮੋਟੇ ਭਾਈ।
ਮੋਟੇ ਭਾਈ ਨਾ, ਮੋਟੇ ਮਾਮੇ ਤੋਂ ਵੀ ਮੋਟੀ ਨੂੰ।
ਨਹੀਂ।
ਪਤਲੀ ਉਹਨਾਂ ਨੂੰ। ਲੈ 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 ਨਾ ਉੱਤੋਂ ਤੇ ਕਰਦੀ ਸੌ ਰੁਪਈਆ ਮੇਰਾ ਵੀ।
ਨਹੀਂ, ਤੇਰਾ ਨਹੀਂ, ਤੈਨੂੰ ਦੇਣ ਲੱਗੀ। ਚੱਲ ਉਹਨੂੰ ਫਿਰ ਦੇ ਵਹੁਟੀ।
ਵਹੁਟੀ ਨੂੰ ਦਵਾਂ?
ਹਾਂ ਹਾਂ, ਉਹਨੂੰ ਦੇ।
ਉਹ ਮੈਨੂੰ ਤਾਂ ਦਿੱਤੇ ਨਹੀਂ, ਇਹ ਮੰਮੀ ਦੀ ਸਕੀ ਭੈਣ ਆ। ਮੰਮੀ ਤਾਂ ਵੱਡੀ, ਇਹ ਮੰਮੀ ਤਾਂ ਵੱਡੀ, ਤੁਹਾਡੀ ਨਾਨੀ ਦੀ ਭੈਣ ਆ ਇਹ।
ਹੈਂ? ਆਹੋ, ਫੜੋ ਆ ਤੁਸੀਂ ਲਵੋ।
ਆਹ ਫਲ ਫਲ ਬਣੀ ਗੱਲ, ਉੱਤੋਂ ਤਾਂ ਨਾ ਹੀ ਨਹੀਂ ਕਹੋ। ਉਹ ਫਾਲਾ ਫਾਲਾ ਆ ਫਾਲਾ ਫਾਲਾ ਨਹੀਂ ਉੱਤੋਂ ਉੱਤੋਂ।
ਫੜ ਲੈ, ਫੜ ਲੈ, ਫੜ ਲੈ, ਫੜ ਲੈ।
ਫਾਲਾ ਫਾਲਾ ਜੂ ਤੂੰ ਚਾਹ ਜੂ ਵੀ ਨੂੰ ਦਿੱਤੇ ਹੀ ਨਹੀਂ।
ਮੈਂ ਨਾ ਹੁਣ ਚੱਲੀ ਹੁਣ ਮੈਂ ਨਾ ਆਉਂਗੀ ਮੈਂ ਕਿਤੇ ਫੇਰ। ਹੈਂ? ਬਹਿਣਾ ਨਹੀਂ ਹੁਣ ਜਾਣਾ, ਤੁਰਨ ਲੱਗੇ ਅਸੀਂ। ਇੰਨੀ ਜਲਦੀ ਕਦੋਂ? ਅਸੀਂ ਦੋ ਵੱਜ ਗਏ ਸੀ ਪਾਣੇ ਗਏ ਕਦੀ ਨੂੰ।
ਮੰਮਾ, ਚਾਹ ਪੀ ਲਓ।
ਆ ਵੇਖ ਲੋ ਹਾਲ। ਪੰਡ ਤੂੜੀ ਦੀ ਚੁਗਾਈ, ਉਹ ਵੀ ਡੋਲਤੀ ਸਾਰੀ। ਚੱਲ ਹੁਣ ਬੁੱਕਾਂ ਨਾਲ ਇਕੱਠੀ ਕਰ ਇਹਨੂੰ। ਹਾਂ ਲੱਗ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।